ਪੂਰੇ ਸੰਸਾਰ ਭਰ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਇਸਾਈ ਪ੍ਰਚਾਰਕਾਂ ਦਾ ਜ਼ੋਰ ਲੱਗਾ ਹੋਇਆ ਹੈ, ਮਿਸ਼ਨਰੀਆਂ ਦਾ, ਉਹਨਾਂ ਨੇ ਟੀਚਾ ਮਿੱਥਿਆ ਹੋਇਆ ਹੈ ਕਿ ਅਸੀਂ ਪੂਰੇ ਪੰਜਾਬ ਨੂੰ ਇਸਾਈ ਸਥਾਨ ਬਣਾਉਣਾ ਹੈ। ਭਾਵ ਕਿ ਇੱਥੇ ਪੂਰੇ ਪੰਜਾਬ ਭਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਮੇਨ ਮੇਨ ਹਾਈਵੇਆਂ ਦੇ ਉੱਪਰ, ਸੜਕਾਂ ਦੇ ਉੱਪਰ ਉਹਨਾਂ ਨੇ ਬੜੇ ਬੜੇ ਵੱਡੇ ਡੇਰੇ ਖੋਲ੍ਹੇ ਨੇ। ਇਹਨਾਂ ਦੇ ਪਿੱਛੇ ਤੁਹਾਨੂੰ ਵੀ ਪਤਾ ਹੈ ਕਿ ਕੌਣ ਕੰਮ ਕਰ ਰਿਹਾ ਹੈ। ਮੈਂ ਪਿਛਲੇ ਦਿਨੀ ਵਿਚਾਰ ਚੱਲ ਰਹੀ ਸੀ, ਸਿੰਘਾਂ ਦੇ ਵਿੱਚ ਬੈਠੇ ਆ ਕਿ ਜੇ ਇੱਕ ਪਿੰਡ ਦੇ ਵਿੱਚੋਂ ਚਾਰ ਪੰਜ ਪਰਿਵਾਰ ਜਾਂ ਦਸ ਪਰਿਵਾਰ, ਵੀਹ ਪਰਿਵਾਰ ਇਸਾਈ ਬਣੇ ਨੇ, ਕਸੂਰ ਕਿਹਦਾ ਹੈ? ਸਾਡੇ ਪ੍ਰਚਾਰਕਾਂ ਦਾ ਕਸੂਰ ਹੈ, ਉੱਥੋਂ ਦੀਆਂ ਗੁਰਦੁਆਰਿਆਂ ਦੀਆਂ ਪ੍ਰਬੰਧਕਾਂ ਕਮੇਟੀਆਂ ਦਾ ਕਸੂਰ ਹੈ। ਜੇ ਸਾਡੇ ਕੌਮ ਦੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਂ ਤਖਤਾਂ ਤੋਂ ਐਲਾਨ ਕਰ ਦਿੰਦੇ, ਹੁਕਮ ਜਾਰੀ ਕਰ ਦਿੰਦੇ ਕਿ ਜਿਸ ਪਿੰਡ ਦੇ ਵਿੱਚ ਕੋਈ ਇੱਕ ਬੰਦਾ ਵੀ ਜਾਂ ਇੱਕ ਬੀਬੀ ਵੀ ਇਸਾਈ ਬਣ ਗਈ ਤੇ ਉੱਥੇ ਪ੍ਰਬੰਧਕ ਕਮੇਟੀਆਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇਗਾ, ਤੇ ਮੈਂ ਸਮਝਦਾ ਕਿ ਇੱਕ ਸਿੱਖੀ ਦਾ ਸਿੱਖੀ ਦੇ ਪ੍ਰਚਾਰ ਨੇ ਨਵਾਂ ਮੋੜ ਲੈਣਾ ਸੀ। ਇਹ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਆ ਕੇ ਦਸਤਕ ਦੇ ਰਹੇ ਨੇ ਇਸਾਈ ਲਿਟਰੇਚਰ, ਸਾਡੀਆਂ ਧੀਆਂ ਭੈਣਾਂ ਨੂੰ ਭਰਮਾ ਕੇ ਥੋੜੇ ਥੋੜੇ ਪੈਸੇ ਦੇ ਕੇ, ਹੁਣ ਤਾਂ ਉਹ ਨਸ਼ਰ ਹੋ ਰਹੇ ਨੇ ਕਿ ਕਿਵੇਂ ਦੋ ਦੋ ਤਿੰਨ ਤਿੰਨ ਕਿਲੋ ਆਟੇ ਤੇ ਦੋ ਦੋ ਤਿੰਨ ਤਿੰਨ ਕਿਲੋ ਖੰਡ ਦੇ ਕੇ, ਦੋ ਦੋ ਚਾਰ ਚਾਰ ਰੁਪਈਏ ਦੇ ਕੇ ਉਹ ਬੱਚਿਆਂ ਨੂੰ ਉਲਝਾਉਂਦੇ ਨੇ ਤੇ ਉਹਨਾਂ ਦੇ ਕੋਲੋਂ ਕਹਿੰਦੇ ਜੀ ਸਾਡਾ ਕ੍ਰਿਸ਼ਮਾ ਹੋ ਗਿਆ। ਹੁਣ ਤਾਂ ਨਸ਼ਰ ਹੋ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹੋਰ ਨਸ਼ਰ ਹੋਣਾ ਹੈ। ਉੱਠੋ, ਹਮਲਾ ਮਾਰੋ, ਉਦੋਂ ਉਦੋਂ ਜਾਗੋਗੇ ਜਦੋਂ ਤੁਹਾਡੇ ਬੂਹਿਆਂ ਦੇ ਉੱਪਰ ਆ ਕੇ ਇਸਾਈ ਸਾਡੀਆਂ ਧੀਆਂ ਭੈਣਾਂ ਦੀ ਬੇਹੁਰਮਤੀ ਕਰਨਗੇ, ਤੇ ਕਰ ਰਹੇ ਨੇ। ਸਾਡੀਆਂ ਧੀਆਂ ਭੈਣਾਂ ਸਾਡੇ ਪਿੰਡਾਂ ਚੋਂ ਜਾ ਜਾ ਕੇ ਖੜ ਖੜ ਕੇ ਉਹਨਾਂ ਉਹਨਾਂ ਨੂੰ ਨਚਾਉਂਦੇ ਨੇ ਸਟੇਜਾਂ ਦੇ ਉੱਪਰ। ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕਰੀਏ ਜਿੰਨਾ ਹੋ ਸਕਦਾ ਹੈ। ਕੀ ਹੋ ਜਾਵੇਗਾ? ਮੈਂ ਤਾਂ ਪਿਛਲੇ ਮੈਂ ਬੇਨਤੀ ਕਰ ਰਿਹਾ ਸੀ ਕਿ ਹੁਣ ਪ੍ਰਚਾਰ ਦੇ ਨਾਲ ਸਾਡੀ ਗੱਲ ਨਹੀਂ ਬਣੀ। ਸਾਨੂੰ ਵੀ ਤੀਹ ਤੋਂ ਬੱਤੀ ਸਾਲ ਮੈਨੂੰ ਵੀ ਪ੍ਰਚਾਰ ਕਰਦੇ ਨੂੰ ਹੋ ਚੱਲੇ ਨੇ, ਮੈਂ ਵੀ ਕਸੂਰਵਾਰ ਹਾਂ। ਮੇਰੇ ਪਿੰਡ ਦੇ ਵਿੱਚ ਵੀ ਦਸ ਬਾਰਾਂ ਪਰਿਵਾਰ ਇਸਾਈ ਬਣ ਗਏ ਨੇ ਤੇ ਮੈਂ ਲੜਾਈ ਲੜੀ ਤੇ ਲੜਦਾ ਰਵਾਂਗਾ।